ਅੱਜ ਪੰਜਾਬ ਭਾਜਪਾ ਦੇ ਵਿੱਚ ਚਾਰ ਪ੍ਰਮੁੱਖ ਆਗੂ ਸ਼ਾਮਲ ਹੋਏ ਨੇ। ਉਹਨਾਂ ਦਾ ਪੰਥਕ ਤੇ ਰਾਜਨੀਤਿਕ ਸਿਆਸਤ ਦੇ ਵਿੱਚ ਸਮੀਕਰਨਾਂ 'ਚ ਕਿੰਨਾ ਕੁ ਅਸਰ ਪੈਂਦਾ ਹੈ, ਕਿ ਕੁਝ ਸਮੀਕਰਨ ਬਦਲ ਸਕਦੇ ਨੇ, ਇਸ ਬਾਰੇ ਚਰਚਾ ਕਰਾਂਗੇ। DIG Harcharan Singh Bhullar ਜੋ ਜੇਲ੍ਹ ਦੇ ਵਿੱਚ ਹੈ ਇਸ ਸਮੇਂ, ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈ, ਉਸਨੇ ਆਪਣੀ ਜ਼ਮਾਨਤ ਪਟੀਸ਼ਨ ਲਗਾਈ ਹੋਈ ਸੀ, ਜਿਸ ਦੇ ਉੱਤੇ ਸੀਬੀਆਈ ਨੂੰ ਨੋਟਿਸ ਜਾਰੀ ਹੋ ਗਿਆ ਹੈ ਤੇ ਇੱਕ ਹੋਰ ਜਿਹੜੀ ਦਾਇਰ ਕੀਤੀ ਹੈ ਹੁਣ ਭੁੱਲਰ ਨੇ ਅਦਾਲਤ ਦੇ ਵਿੱਚ ਅਰਜ਼ੀ, ਕਿਸ ਮਾਮਲੇ ਨੂੰ ਲੈ ਕੇ ਦਾਇਰ ਕੀਤੀ ਹੈ, ਇਸ ਬਾਰੇ ਵੀ ਚਰਚਾ ਕਰਾਂਗੇ। 328 ਪਾਵਨ ਸਰੂਪਾਂ ਦਾ ਮਾਮਲਾ ਜੋ ਕਿ ਕਾਫੀ ਅਹਿਮ ਬਣਿਆ ਹੋਇਆ ਹੈ ਮਾਮਲਾ। ਮੁੱਖ ਮੰਤਰੀ ਭਗਵੰਤ ਮਾਨ ਬੀਤੇ ਦਿਨੀ ਖੁਲਾਸਾ ਕਰਦੇ ਨੇ ਕਿ 169 ਪਾਵਨ ਸਰੂਪ ਮਿਲ ਗਏ ਨੇ, ਪਰ ਇਹ ਵੀ ਦੱਸ ਦਿੱਤਾ ਕਿੱਥੋਂ ਮਿਲ ਗਏ ਨੇ। ਪਰ ਹੁਣ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਨੇ ਬਿਆਨ ਝੂਠਾ ਦਿੱਤਾ ਹੈ। ਕਿ ਇਹ ਬਿਆਨ ਝੂਠਾ ਹੈ ਕਿ ਕੁਝ ਡਿਵੈਲਪਮੈਂਟਸ ਆਈਆਂ ਨੇ ਇਸ ਮਾਮਲੇ 'ਚ, ਇਸ ਤੇ ਵੀ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਭੱਟੀ ਸਾਹਿਬ, ਅੱਜ ਭਾਜਪਾ ਦੇ ਵਿੱਚ ਚਾਰ ਪ੍ਰਮੁੱਖ ਆਗੂ ਸ਼ਾਮਲ ਹੋਏ ਨੇ। ਹਰਿਆਣੇ ਦੇ ਸੀਐਮ ਨੇ ਆ ਕੇ ਪੰਜਾਬ ਚੰਡੀਗੜ੍ਹ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਕਰਵਾਈ ਹੈ। ਕੀ ਲੱਗਦਾ ਕਿ ਇਹ ਸ਼ਮੂਲੀਅਤ ਜਿਹੜੀ ਜਿਨ੍ਹਾਂ ਆਗੂਆਂ ਦੀ ਹੋਈ ਹੈ ਨਾਲ ਪੰਥਕ ਤੇ ਰਾਜਨੀਤਿਕ ਸਮੀਕਰਨ ਜਿਹੜੇ ਨੇ ਉਹਨਾਂ ਤੇ ਕੋਈ ਅਸਰ ਪੈ ਸਕਦਾ ਹੈ?
ਚੱਲੇ ਹੋਏ ਕਾਰਤੂਸ ਨੇ ਜੀ। ਜਗਮੀਤ ਸਿੰਘ ਬਰਾੜ ਨੇ 1980 ਦੇ ਵਿੱਚ ਚੋਣ ਲੜੀ, 1985 ਚ ਲੜੀ, ਇਹ ਦੋ ਚੋਣਾਂ ਹਾਰੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ। ਇਹਨਾਂ ਦੇ ਫਾਦਰ ਵੀ ਗੁਰਮੀਤ ਸਿੰਘ ਜਿਹੜੇ ਸੀ ਉਹ ਅਕਸਰ ਚੋਣ ਹਾਰਦੇ ਰਹੇ ਨੇ। ਇੱਕ ਵਾਰੀ ਵਿਦੇਸ਼ ਕੋਈ ਡੈਪੂਟੇਸ਼ਨ ਭੇਜਣਾ ਸੀਗਾ ਪੰਜਾਬ ਦੀ ਪੰਜਾਬੀਅਤ ਦੀ ਤੇ ਪੰਜਾਬੀ ਦੀ ਗੱਲ ਕਰਨ ਵਾਸਤੇ, ਸੱਭਿਆਚਾਰਕ ਮਾਮਲੇ ਦੇ ਵਿੱਚ ਗੱਲ ਕਰਨ ਵਾਸਤੇ, ਧਰਮ ਦੀ ਗੱਲ ਕਰਨ ਵਾਸਤੇ, ਤੇ ਉਦੋਂ ਇਹਨਾਂ ਨੂੰ ਕੋਈ ਬੰਦਾ ਲੱਭ ਨਹੀਂ ਰਿਹਾ ਸੀ ਤੇ ਕਹਿੰਦੇ ਸੀ ਗੁਰਮੀਤ ਸਿੰਘ ਨੂੰ ਭੇਜ ਦਿਓ।
ਜੀ।
ਗੁਰਮੀਤ ਸਿੰਘ ਬਰਾੜ ਨੇ ਕਿਹਾ ਜੀ ਮੈਂ ਕਿਉਂ ਜਾਵਾਂ, ਜਿਹੜੇ ਮੰਤਰੀ ਬਣੇ ਉਹਨਾਂ ਨੂੰ ਭੇਜੋ। ਉਹਨਾਂ ਨੂੰ ਫਿਰ ਡਿਪਟੀ ਮੁੱਖ ਮੰਤਰੀ ਬਣਾ ਕੇ ਭੇਜੀ ਗਿਆ ਸੀ ਤੇ ਉਹਨਾਂ ਨੇ ਫਿਰ ਆਪਣਾ ਬੜੀ ਬਾਖੂਬੀ ਜਾ ਕੇ ਜਿਹੜਾ ਸੀ ਉਹ ਪੰਜਾਬ ਦੀ ਜਿਹੜੀ ਮਹੱਤਤਾ ਸੀ ਉਹਨੂੰ ਪੇਸ਼ ਕੀਤਾ ਸੀ। ਇਹਨਾਂ ਦੇ ਫਾਦਰ ਅਕਾਲੀ ਦਲ ਚ ਰਹੇ ਸੀ ਗੁਰਮੀਤ ਸਿੰਘ ਹੋਰੀ, ਸੌਰੀ ਕੰਮ ਤੇ ਇਹਨਾਂ ਦੇ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆ, ਉਹਨਾਂ ਨੂੰ ਮੈਂ ਦੱਸਿਆ ਤੁਹਾਨੂੰ ਜਗਮੀਤ ਬਰਾੜ ਨੇ ਕਾਂਗਰਸ ਵੱਲੋਂ ਸ਼ਾਇਦ ਚੋਣ ਲੜੀ ਸੀ 80 ਦੇ ਵਿੱਚ, ਤੋਂ ਸਭ ਤੋਂ ਛੋਟੀ ਉਮਰ ਦਾ 22 ਸਾਲ ਦਾ ਨੌਜਵਾਨ ਸੀਗਾ
ਜੀ।
ਉਹ ਵੀ ਹਰੀ 85 ਚ ਹਰੀ। 1992 ਦੇ ਵਿੱਚ ਜਗਮੀਤ ਬਰਾੜ ਨੇ ਜਿਹੜੀ ਸੀ ਚੋਣ ਲੜੀ ਸੀ ਫਰੀਦਕੋਟ ਤੋਂ ਐਜ ਏ ਐਮਪੀ, ਤੇ ਉਦੋਂ ਅਕਾਲੀਆਂ ਨੇ ਬਾਈਕਾਟ ਕੀਤਾ ਸੀ, ਉਸ ਚੋਣ ਦੇ ਵਿੱਚ ਇਹ ਜਿੱਤ ਗਏ ਸੀ।
1999 ਦੇ ਵਿੱਚ ਜਿਹੜੀ ਗਹਿ ਲੜਾਈ ਹੋਈ ਸੀ ਸੁਖਬੀਰ ਸਿੰਘ ਬਾਦਲ ਦੀ ਤੇ ਜਗਮੀਤ ਸਿੰਘ ਬਰਾੜ ਦੀ, ਤੇ ਉਹਦੇ ਵਿੱਚ ਜਗਮੀਤ ਬਰਾੜ ਜਿੱਤ ਗਏ ਸੀਗੇ।
ਜੀ।
ਤੇ ਕੁਝ ਲੋਕ ਜਿਹੜੇ ਹੁੰਦੇ ਨਾ ਜੀ, ਉਹ ਕਿਸੇ ਫਿਲਮ ਦੇ ਵਿੱਚ ਵਿਲਨ ਜਿਹੜੇ ਬੜੇ ਕਾਮਯਾਬ ਹੁੰਦੇ, ਹੀਰੋ ਨਹੀਂ।
ਜੀ।
ਸਾਡੇ ਨਵਜੋਤ ਸਿੰਘ ਸਿੱਧੂ, ਸੁਖਪਾਲ ਸਿੰਘ ਖਹਿਰਾ, ਜਗਮੀਤ ਬਰਾੜ, ਵੀਰਿੰਦਰ ਸਿੰਘ ਜਿਹੜੇ ਹੈਗੇ ਸੀ ਸਾਡੇ ਪਟਿਆਲੇ, ਇਹ ਸਾਰੇ ਲੋਕ ਜਿਹੜੇ ਵਿਲਨ ਬਹੁਤ ਵਧੀਆ ਕੰਮ ਕਰਦੇ, ਹੀਰੋ ਨਹੀਂ, ਹੀਰੋ ਤਾਂ ਕਿ ਫੇਲ ਹੋ ਜਾਂਦੇ ਨੇ। ਤੇ ਜਗਮੀਤ ਬਰਾੜ ਨੇ ਉਦੋਂ ਪੰਜਾਬ ਦੇ ਮੁੱਦਿਆਂ ਤੇ ਆਪਣੀ ਇੱਕ ਰਿਪੋਰਟ ਪੇਸ਼ ਕੀਤੀ ਸੀਗੀ ਤੇ ਇਹਨਾਂ ਨੂੰ ਆ ਕੇ ਤਤਕਾਲੀ ਦੇਸ਼ ਦੇ ਗ੍ਰਹਿ ਮੰਤਰੀ ਤੇ ਦੇਸ਼ ਦੇ ਡਿਪਟੀ ਪ੍ਰਧਾਨ ਮੰਤਰੀ ਉਦੋਂ ਅਡਵਾਨੀ ਸਾਹਿਬ ਸੀਗੇ, ਲਾਲ ਕ੍ਰਿਸ਼ਨ ਅਡਵਾਨੀ, ਉਹਨਾਂ ਨੇ ਆ ਕੇ ਜੱਫੀ ਪਾ ਕੇ ਇਹਨੂੰ ਮਿਲ ਕੇ ਕਿਹਾ ਸੀ ਵੀ ਜਗਮੀਤ, ਜਿੰਨਾ ਬਾਖੂਬੀ ਤੂੰ ਪੰਜਾਬ ਦਾ ਕੇਸ ਰੱਖਿਆ, ਇਹੋ ਜਿਹਾ ਕਦੀ ਕੇਸ ਕਿਸੇ ਨੇ ਰੱਖਿਆ ਹੀ ਨਹੀਂ ਆ ਕੇ, ਕਿਉਂ ਇਹਨੂੰ ਬੋਲਣ ਦੀ ਜਾਚ ਹੈ ਬੰਦੇ ਨੂੰ। ਪਰ ਇਹ ਸਭ ਜਗ੍ਹਾ ਘੁੰਮ ਆਇਆ, ਇੱਕ ਪਾਰਟੀ ਹੋਰ ਰਹਿ ਗਈ ਬਸਪਾ, ਬਾਕੀ ਲਗਭਗ ਸਾਰੀਆਂ ਕੰਪਲੀਟ ਹੋ ਗਈਆਂ, ਉੱਥੇ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ।
ਜੀ।
ਜਗਮੀਤ ਸਿੰਘ ਬਰਾੜ ਨੇ ਆਪਣੀ ਸਿਆਸਤ ਜਿਹੜੀ ਆਰੰਭ ਕੀਤੀ ਸੀ ਉਹ ਕਾਂਗਰਸ ਤੋਂ ਕੀਤੀ ਸੀ, ਵਿਦਿਆਰਥੀ ਯੂਨੀਅਨ 'ਚ ਹੁੰਦਾ ਸੀਗਾ ਤੇ ਕਾਂਗਰਸ ਦੇ ਵਿੱਚ ਹੀ ਰਿਹਾ। ਤੇ ਤੁਹਾਨੂੰ ਪਤਾ ਹੋਏਗਾ ਵੀ ਇਹਨੇ ਕਾਂਗਰਸ ਕਿਉਂ ਛੱਡੀ। ਇਹਨੇ ਜਵਾਨ ਨੇ ਜਿਹੜੀ ਸੀਗੀ ਕਾਂਗਰਸ ਛੱਡ ਕੇ ਤੇ ਅਕਾਲੀ ਦਲ ਜੋ ਪਹਿਲਾਂ ਟੀਐਮਸੀ ਜੁਆਇਨ ਕੀਤੀ, ਜਿਹੜੀ ਤ੍ਰਿਣਮੂਲ ਕਾਂਗਰਸ ਸੀ, ਮੁੜ ਕੇ 2017 ਚ ਉਹ ਵੀ ਛੱਡਤੀ ਤੇ 2019 ਚ ਅਕਾਲੀ ਦਲ ਚਲੇ ਗਏ। ਅਕਾਲੀ ਦਲ ਜਾਣ ਤੋਂ ਬਾਅਦ ਮੌੜ ਦੇ ਵਿੱਚ, ਮੌੜ ਤੋਂ ਇਹਨਾਂ ਨੂੰ ਟਿਕਟ ਵੀ ਮਿਲੀ ਸੀ, ਪਰ ਬੁਰੀ ਤਰ੍ਹਾਂ ਹਾਰ ਗਏ ਸੀਗੇ ਉਹ ਸੀਟ ਇਹ ਐਮਐਲਏ ਦੀ, ਤੇ ਮੁੜ ਕੇ ਅਕਾਲੀ ਦਲ ਵੀ ਛੱਡਤਾ, ਉਹਨਾਂ ਕੱਢ ਦਿੱਤਾ ਇਹਨਾਂ ਨੂੰ। ਵੀ ਜਗਮੀਤ ਬਰਾੜ ਦੀ ਇੱਕ ਖਾਸੀਅਤ ਵੀ ਆਪਣੀ ਪਾਰਟੀ ਦੇ ਖਿਲਾਫ ਵੀ ਬੋਲਣ ਤੋਂ ਗੁਰੇਜ਼ ਨਹੀਂ ਕਰਦੇ। ਕਾਂਗਰਸ ਹੀ ਇਹਨਾਂ ਤੋਂ ਇਸ ਕਰਕੇ ਖਫਾ ਸੀਗੀ, ਲੇਕਿਨ ਫੇਰ ਵੀ ਕਹਿੰਦੀ ਸੀ ਚਲੋ ਦਫਾ ਕਰੋ ਪਰ ਆਪਾਂ ਕੀ ਲੈਣਾ ਇਸ ਗੱਲ ਤੋਂ, ਇਹ ਬੰਦਾ ਬੋਲਣ ਚੱਲਣ ਵਾਲਾ ਹੈ। ਹੁਣ ਇਹਦੇ ਕੋਲ ਕੋਈ ਘਰ ਬੈਠਾ ਸੀ ਪਹਿਲਾਂ, ਇਹ ਕਿਹਾ ਵੀ ਜਾਂਦਾ ਸੀ ਵੀ ਕਿਸੇ ਪਾਰਟੀ ਨਹੀਂ ਜਾਊਗਾ, ਲੇਕਿਨ ਅਚਾਨਕ ਇਹਦੇ ਭਰਾ ਰਿਪਜੀਤ ਸਿੰਘ ਬਰਾੜ ਤੇ ਇਹ ਬਰਾੜ, ਇਹਨਾਂ ਨੇ ਸਾਕਾ ਨੀਲਾ ਦਾ ਵਿਰੋਧ ਵੀ ਕੀਤਾ ਸੀ, ਜਿਹੜੇ ਬਰਾੜਾਂ ਦਾ ਪ੍ਰਭਾਵ ਜ਼ਿਆਦਾ ਮਾਲਵੇ ਜ਼ਿਆਦਾ। akal takht ਤੇ ਹਮਲਾ ਕਰਨ ਵਾਲਾ ਕੁਲਦੀਪ ਸਿੰਘ ਬਰਾੜ ਜਿਹੜਾ ਲੈਫਟੀਨੈਂਟ ਜਨਰਲ ਸੀ ਉਹ ਵੀ ਬਰਾੜ ਸੀ, ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੀ ਬਰਾੜ ਸੀ।
ਹੁਣ ਇਹਦੇ ਜਿਹੜੇ ਬਰਾੜ ਆ ਨੇ, ਇਹਨਾਂ ਨੇ ਅੱਜ ਭਾਜਪਾ ਜੁਆਇਨ ਕੀਤੀ ਹੈ ਤੇ ਮੈਂ ਉਹਨੂੰ ਚੱਲੇ ਕਾਰਤੂਸ ਕਹਿੰਦਾ ਵੀ ਜਿੱਤੇ ਬਹੁਤ ਘੱਟ ਨੇ। ਇੱਕ ਗਹਿ ਚ ਲੜਾਈ ਜ਼ਰੂਰ ਜਿੱਤੀ ਸੀ 1999 ਦੇ ਵਿੱਚ, ਲੇਕਿਨ ਜਿਹੜੀ ਸੀ ਉਹ ਵੀ ਉਦੋਂ ਜਿੱਤੀ ਸੀ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਪੰਗਾ ਪੈ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਦਾ।
ਜੀ।
ਜੇ ਉਹ ਪੰਗਾ ਨਾ ਹੁੰਦਾ ਸ਼ਾਇਦ ਨਾ ਜਿੱਤਦੇ। ਹੁਣ ਜਿਹੜੇ ਰਿਪਜੀਤ ਸਿੰਘ ਬਰਾੜ ਤੇ ਇਹ ਦੋਵੇਂ ਭਰਾ, ਇਹਨਾਂ ਨੇ ਭਾਜਪਾ ਜੁਆਇਨ ਕੀਤੀ ਹੈ ਤੇ ਮੈਂ ਚੱਲੇ ਕਾਰਤੂਸ ਕਿ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ। ਜੇ ਐਮਐਲਏ ਸੀਟ ਨਹੀਂ ਕੱਢ ਸਕਦੇ ਤੇ ਬਾਕੀ ਐਮਪੀ ਕਿੱਥੋਂ ਕੱਢ ਜਾਣਗੇ? ਚਰਨਜੀਤ ਸਿੰਘ ਬਰਾੜ, ਚਰਨਜੀਤ ਸਿੰਘ ਬਰਾੜ ਸਰਕਾਰੀ ਨੌਕਰੀ 'ਚ ਰਹੇ, ਸ਼ਾਇਦ ਮੈਂ ਕਿਹਾ ਨਾਇਬ ਤਹਿਸੀਲਦਾਰ ਕਿ ਤਹਿਸੀਲਦਾਰ ਦੀ ਜੌਬ ਤੇ ਰਹੇ ਤੇ ਉਹ ਮਾਲ ਮਹਿਕਮਾ ਜਿਹੜਾ ਸਭ ਤੋਂ ਭ੍ਰਿਸ਼ਟ ਮਹਿਕਮਾ ਪੰਜਾਬ ਦੇ ਵਿੱਚ, ਸਭ ਤੋਂ ਭ੍ਰਿਸ਼ਟ ਮਹਿਕਮਾ, ਦੂਸਰੇ ਨੰਬਰ ਤੇ ਹੈਲਥ ਡਿਪਾਰਟਮੈਂਟ ਹੁੰਦਾ, ਤੀਜੇ ਨੰਬਰ ਤੇ ਕੋਆਪਰੇਟਿਵ ਡਿਪਾਰਟਮੈਂਟ ਹੁੰਦਾ, ਚੌਥੇ ਨੰਬਰ ਤੇ ਪੁਲਿਸ ਆਉਂਦੀ ਹੈ। ਲੇਕਿਨ ਪੁਲਿਸ ਬਦਨਾਮ ਕਿਉਂ ਆ? ਵੀ ਉਹ ਸ਼ੁਕਰਾਨਾ ਦੀ ਬਜਾਏ ਨਜ਼ਰਾਨਾ ਲੈਂਦੀ ਹੈ ਛਿੱਤਰ ਮਾਰ ਕੇ, ਇਸ ਕਰਕੇ ਉਹ ਬਦਨਾਮ ਜਾਂਦੀ ਹੈ। ਹੁਣ ਚਰਨਜੀਤ ਸਿੰਘ ਬਰਾੜ ਹੋਣੀ ਮਨਪ੍ਰੀਤ ਬਾਦਲ ਦੇ ਚੇਲੇ ਸੀਗੇ, ਮਨਪ੍ਰੀਤ ਬਾਦਲ ਨਾਲ ਟ੍ਰਿਪਲ ਪੀ ਚ ਆਏ ਸੀਗੇ, ਪੜ੍ਹੇ ਲਿਖੇ ਬੰਦੇ ਸੀਗੇ। ਇਹਨਾਂ ਨੌਕਰੀ ਵੀ ਕੀਤੀ, ਮੁੜ ਕੇ 2019 ਚ ਇਹ ਅਕਾਲੀ ਦਲ ਚ ਆ ਗਏ। ਅਕਾਲੀ ਦਲ ਚ ਆ ਕੇ ਤੇ ਬਾਦਲ ਦੀ, ਸੁਖਬੀਰ ਸਿੰਘ ਬਾਦਲ ਦੀ ਤੇ ਬੜੀ ਪਿੱਠ ਪੂਰੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਿੱਠ ਪੂਰੀ ਤੇ ਅਕਾਲੀ ਦਲ ਦੀ ਕਾਫੀ ਕਈ ਬਹਿਸਾਂ ਦੇ ਵਿੱਚ ਸ਼ਾਮਲ ਹੁੰਦੇ ਰਹੇ। ਇਹਨਾਂ ਨੇ ਆਪਣੇ ਲੈਵਲ ਤੇ ਹਰ ਤਰੀਕੇ ਨਾਲ ਜਿਹੜਾ ਸੀ ਇੱਕ ਕਹਿੰਦੇ ਹੁੰਦੇ ਨਾ ਕਵਚ, ਸੁਰੱਖਿਆ ਕਵਚ ਜਿਹੜਾ ਅਕਾਲੀ ਦਲ ਨੂੰ ਪ੍ਰਦਾਨ ਕੀਤਾ। ਲੇਕਿਨ ਪਿਛਲੇ ਸਮੇਂ ਦੇ ਦੌਰਾਨ ਜਦੋਂ ਇਹਨਾਂ ਦੀ ਲੜਾਈ ਪੈਂਦੀ ਆ ਤੇ ਇਹ ਫਿਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਉਹ ਛੱਡ ਦਿੰਦੇ ਅਕਾਲੀ ਦਲ, ਪੁਨਰ ਸਰਜੀਤ ਅਕਾਲੀ ਦਲ ਚ ਆ ਜਾਂਦੇ ਆ।
ਜੀ।
ਬੰਦੇ ਤੇ ਕੰਮ ਵਾਲੇ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂਕਿ ਪੁਨਰ ਸਰਜੀਤ ਇੰਨਾ ਅਕਾਲੀ ਦਲ ਮਜ਼ਬੂਤ ਨਹੀਂ ਵੀ 75 ਲੱਖ ਰੁਪਇਆ ਜਿਹੜਾ ਸੀਗਾ ਉਹ ਦਿੱਤਾ ਸੀਗਾ ਅਯਾਲੀ ਨੇ ਪਾਰਟੀ ਚਲਾਉਣ ਵਾਸਤੇ, ਤੇ ਇਹਨਾਂ ਨੇ 75 ਲੱਖ ਰੁਪਇਆ ਜਿਹੜਾ ਸੀ ਉਹ ਲਗਭਗ ਜਿਹੜਾ ਸੀ ਸੋਸ਼ਲ ਮੀਡੀਆ ਤੇ ਕੰਜ਼ਿਊਮ ਕਰ ਦਿੱਤਾ। ਇੱਥੋਂ ਪਾਰਟੀ ਨਾਰਾਜ਼ ਸੀ, ਪੈਸੇ ਗਏ ਕਿੱਥੇ? ਇਹਨਾਂ ਨੂੰ ਪਾਰਟੀ ਨੇ ਕੋਈ ਅਹੁਦਾ ਨਹੀਂ ਦਿੱਤਾ, ਇਹਨਾਂ ਨੂੰ ਇੱਕ ਪਾਰਟੀ ਨੇ ਲੀਡਰ ਮਨਾਉਣ ਵਾਸਤੇ ਭੇਜਿਆ ਜਿਹੜਾ ਇਹਨਾਂ ਨੂੰ ਰਸਾਉਣ ਮਨਾਉਣਾ ਮਨਾਇਆ ਘੱਟ ਨਹੀਂ, ਲੇਕਿਨ ਰਸਾਉਣ ਜਿਹੜਾ ਕਾਮਯਾਬ ਹੋਇਆ। ਉਹਨੇ ਜਾ ਕੇ ਉਹਨੂੰ ਕਿਹਾ ਬਰਾੜ ਨੂੰ, ਆਪਣੇ ਨੂੰ ਬਰਾੜ ਨੂੰ, ਚਰਨਜੀਤ ਬਰਾੜ ਨੂੰ ਵੀ ਤੇਰੀ ਵਾਪਸੀ ਮੈਂ ਅਕਾਲੀ ਦਲ ਬਾਦਲ ਚ ਕਰਾ ਦੂੰਗਾ ਤੇ ਤੂੰ ਜਾਈ ਨਾ ਕਿਤੇ, ਕੋਈ ਗੱਲ ਨਹੀਂ, ਤੂੰ ਛੱਡ, ਪੁਨਰ ਸਰਜੀਤ ਦੇ ਪੱਲੇ ਕੁਛ ਨਹੀਂ ਹੈਗਾ।
ਔਰ ਉਹ ਲੀਡਰ ਕਦੀ ਕਿਸੇ ਛਤਰੀ ਤੇ ਤੇ ਕਦੀ ਕਿਸੇ ਛਤਰੀ ਤੇ। ਉਹ ਲੀਡਰ ਦਾ ਆਪਣਾ ਕੋਈ ਵਕਾਰ ਨਹੀਂ ਹੈਗਾ, ਆਪਣਾ ਕੋਈ ਬਹੁਤਾ ਆਧਾਰ ਨਹੀਂ ਹੈਗਾ। ਕਦੀ ਬਾਦਲਾਂ ਦੀ ਛਤਰੀ ਤੇ ਤੇ ਕਦੀ ਪੁਨਰ ਦੀ ਛਤਰੀ ਤੇ, ਕਦੀ ਵਾਰਿਸ ਪੰਜਾਬ ਦੀ ਛਤਰੀ ਤੇ ਬੈਠਾ ਹੁੰਦਾ। ਹੁਣ ਇਹਨਾਂ ਨੇ ਕੀ ਕੀਤਾ, ਜਦੋਂ ਉਹਨਾਂ ਨੇ ਇਹਨੂੰ ਇਹ ਘਰ ਬਹਿ ਕੇ ਚੁੱਪ ਕਰਕੇ ਤੇ ਇਹਨਾਂ ਨੇ 4 ਦਿਨ ਪਹਿਲਾਂ ਅਸਤੀਫਾ ਦਿੱਤਾ ਜੀ, ਮੈਂ ਪੁਨਰ ਸੁਰਜੀਤ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਤੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦਾ।
ਜੀ।
ਇੱਕ ਦਿਨ ਪਹਿਲਾਂ ਇਹਨਾਂ ਦਾ ਆ ਗਿਆ ਸੀ ਵੀ ਉਹ ਜਲਦੀ ਹੀ ਕੋਈ ਨਵੀਂ ਪਾਰਟੀ ਜੁਆਇਨ ਕਰਨਗੇ। ਅੱਜ ਉਹਨਾਂ ਭਾਜਪਾ ਜੁਆਇਨ ਕਰ ਲਈ। ਭਾਜਪਾ ਦੀ ਕਹਾਣੀ ਕੀ ਹੈ ਜੀ? ਭਾਜਪਾ ਦੀ ਕਹਾਣੀ ਇਹ ਆ ਵੀ ਕੋਈ ਵਿਅਕਤੀ ਸੀਗਾ, ਉਹਨੂੰ ਇੱਕ ਆਦਤ ਸੀਗੀ, ਉਹ ਕਹਿੰਦਾ ਸੀ ਵੀ ਜਦੋਂ ਉਹਨੂੰ ਕੋਈ ਫੋਨ ਕਰਦਾ ਸੀ ਤਾਂ ਫੋਨ ਬੰਦ ਕਰਨ ਤੋਂ ਪਹਿਲਾਂ ਉਹ ਕਹਿੰਦਾ ਸੀ ਜੀ ਮੇਰੇ ਲਈ ਕੋਈ ਸੇਵਾ ਹੋਵੇ ਤਾਂ ਦੱਸਿਓ। ਇੱਕ ਬੰਦਾ ਕਹਿੰਦਾ ਜੀ ਮੈਨੂੰ 1000 ਰੁਪਏ ਦੀ ਸਖਤ ਲੋੜ ਦੇ ਦਿਓ। ਕਹਿੰਦਾ ਬਸ, ਕਹਿੰਦਾ ਯਾਰ ਇਹ ਤੂੰ ਕਿਤੋਂ ਹੋਰ ਵੀ ਲੈ ਸਕਦਾ ਵਾ, ਤੇ ਮੇਰੇ ਲਈ ਕੋਈ ਸੇਵਾ ਹੋਵੇ ਤਾਂ ਦੱਸਿਓ। ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਦਾ ਸਾਡਾ ਇਹ ਹਾਲ ਆ, ਉਹ ਕਹਿੰਦੇ ਅਸੀਂ ਸੇਵਾ ਕਰ ਰਹੇ, ਕੋਈ ਸੇਵਾ ਹੈ ਤਾਂ ਦੱਸਿਓ। ਲੇਕਿਨ ਜਿਹੜੀ ਸਾਡੀ ਰੀੜ੍ਹ ਦੀ ਹੱਡੀ ਸੀ ਰਾਜਸਥਾਨ ਦੀ, ਪੰਜਾਬ ਦੀ, ਹਿਮਾਚਲ ਦੀ, ਕੁਛ ਹਿੱਸਾ ਯੂਪੀ ਦਾ ਵੀ, ਜਿਹਦੇ ਵਿੱਚ ਮੈਕਸੀਮਮ ਲੋਕ ਜਿਹੜੇ ਸੀ ਆਰਮੀ ਨੂੰ ਪਸੰਦ ਕਰਦੇ ਸੀ, ਭਰਤੀ ਹੁੰਦੇ ਸੀ ਫੌਜ ਦੇ ਵਿੱਚ। ਇਹਨਾਂ ਅਗਨੀਵੀਰ ਲੈਣ ਦੇ ਵੀ 4 ਸਾਲਾਂ ਬਾਅਦ ਉਹ ਘਰ ਨੂੰ ਆ ਜਾਣਗੇ, ਉਹਨਾਂ ਨੂੰ ਕੋਈ ਪੈਨਸ਼ਨ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹਨਾਂ ਅਗਨੀਵੀਰ ਸਕੀਮ ਲਿਆਂਦੀ। ਭਾਜਪਾ ਨੇ ਕਿਹਾ ਸੀਗਾ ਵੀ ਅਸੀਂ 2 ਕਰੋੜ ਲੋਕਾਂ ਨੂੰ ਹਰ ਸਾਲ ਨੌਕਰੀਆਂ ਦਿਆਂਗੇ। ਅੱਜ 11 ਸਾਲ ਹੋ ਗਏ, ਕਿੰਨੇ ਲੋਕਾਂ ਨੂੰ ਨੌਕਰੀ ਦਿੱਤੀਆਂ ਦੱਸ ਦਿਓ। 22 ਕਰੋੜ ਨੂੰ ਨੌਕਰੀਆਂ ਮਿਲ ਜਾਂਦੀਆਂ ਤੇ ਇੱਥੇ ਮੇਰੇ ਖਿਆਲ ਖੁਸ਼ਹਾਲੀ ਪੂਰੀ ਆ ਜਾਂਦੀ। ਤੇ 70 ਲੱਖ ਪੋਸਟਾਂ ਭਾਜਪਾ ਨੇ ਖਤਮ ਕਰਤੀਆਂ ਤੇ ਫਿਰ ਵੀ ਮੋਦੀ ਸਾਹਿਬ ਕਹਿੰਦੇ ਕੋਈ ਸੇਵਾ ਦੱਸਿਓ, ਮੈਂ ਤੇ ਸੇਵਾਦਾਰ ਹਾਂ, ਸੇਵਾ ਕਰਨੀ। ਇਹ ਹੁਣ ਉਸ ਪਾਰਟੀ ਚਲੇ ਗਏ ਆ ਜਿਹਦਾ ਪੰਜਾਬ 'ਚ ਅਜੇ ਕੋਈ ਆਧਾਰ ਨਹੀਂ। ਆਹ ਸਾਡੀਆਂ ਚੋਣਾਂ ਹੋਈਆਂ ਨੇ ਪੰਚਾਇਤ ਸਮਿਤੀ ਚੋਣਾਂ, ਪੰਚਾਇਤ ਸਮਿਤੀ ਚੋਣਾਂ ਦੇ ਵਿੱਚ 37% ਵੋਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨੂੰ ਮਿਲੀਆਂ ਨੇ, 28% ਕਾਂਗਰਸ ਨੂੰ ਮਿਲੀਆਂ ਤੇ 20% ਜਿਹੜੀਆਂ ਅਕਾਲੀ ਦਲ ਨੂੰ ਮਿਲੀਆਂ ਨੇ ਤੇ 6.39% ਸਿਰਫ ਭਾਜਪਾ ਨੂੰ ਮਿਲੀਆਂ। ਉਹ ਕਹਿੰਦੇ ਸੀ ਸਰਕਾਰ ਬਣਾਉਣੀ ਹੈ, ਬਣਾ ਸਕਦੇ ਹੋ, ਕੋਈ ਗੱਲ ਨਹੀਂ ਤੁਸੀਂ।
ਦੂਸਰੇ ਪਾਸੇ ਕਿਸਾਨ ਮੋਰਚੇ ਦੇ ਦੌਰਾਨ ਜਿਹੜੇ 750 ਕਿਸਾਨ ਸ਼ਹੀਦ ਹੋਏ ਸੀਗੇ, ਜਦੋਂ ਵੀ ਭਾਜਪਾ ਦਾ ਨਾਂ ਆਉਂਦਾ ਤੇ ਕਿਸਾਨਾਂ ਦੇ ਸਾਹਮਣੇ ਉਹ 750 ਸ਼ਹੀਦਾਂ ਦੀਆਂ ਲਾਸ਼ਾਂ ਸਾਹਮਣੇ ਆ ਜਾਂਦੀਆਂ।
ਜੀ।
ਇਸ ਕਰਕੇ ਇਹਨਾਂ ਦਾ ਪਿੰਡਾਂ 'ਚ ਕੋਈ ਵੱਟੀ ਦਾ ਨਹੀਂ ਭਾਜਪਾ। ਰਵਨੀਤ ਸਿੰਘ ਬਿੱਟੂ ਕਹਿੰਦੇ ਆ ਵੀ ਸਾਡੀ ਸਰਕਾਰ ਬਣਾ ਦਿਓ ਤੇ ਨਾਇਬ ਸਿੰਘ ਸੈਣੀ ਵਰਗੇ ਤੇ ਅਦਿੱਤਿਆਨਾਥ ਜੋਗੀ ਵਰਗੇ ਬੰਦੇ ਲਿਆ ਕੇ ਮੁੱਖ ਮੰਤਰੀ ਬਣਾ ਕੇ ਅਸੀਂ ਇੱਥੋਂ ਗੈਂਗਸਟਰਾਂ ਦਾ ਸਫਾਇਆ ਕਰਦੇ ਹਾਂ। ਬਹੁਤ ਚੰਗੀ ਗੱਲ ਹੈ ਜੀ, ਹੋਣਾ ਵੀ ਚਾਹੀਦਾ। ਲੇਕਿਨ ਸਰਕਾਰ ਆਊ ਕਿੱਥੇ? ਹੁਣ ਇਹਨਾਂ ਨੇ ਇੱਥੋਂ ਸਰਕਾਰ ਬਣਾਤੀ ਆਪਣੀ, ਤੇ ਫਿਰ ਇਹ ਵੇਖੋ ਵੀ ਚੌਥਾ ਬੰਦਾ ਓਂਕਾਰ ਸਿੰਘ ਜਿਹੜਾ ਵਾ, ਵੇਖੋ ਜਦੋਂ ਬੰਦਾ ਸੱਤਾ 'ਚ ਹੁੰਦਾ ਉੱਤੇ ਕਰਪਸ਼ਨ ਦੇ ਦੋਸ਼ ਲੱਗਦੇ ਤੇ ਕਰਪਸ਼ਨ ਹੁੰਦੀ ਵੀ ਹੈ। ਜੇ ਕੋਈ ਤੁਹਾਨੂੰ ਗਿਫਟ ਦੇ ਗਿਆ ਉਹ ਵੀ ਕਰਪਸ਼ਨ ਗਿਣਿਆ ਜਾਂਦਾ। ਉਹਨਾਂ ਨੂੰ ਕੁਝ ਸਮਾਂ ਹੀ ਬੇਇੱਜ਼ਤ ਨਹੀਂ, ਬਾਇੱਜ਼ਤ ਨਹੀਂ, ਬੇਇੱਜ਼ਤ ਕਰਕੇ ਕੱਢਿਆ ਗਿਆ ਸੀ ਸੀਐਮ ਹਾਊਸ ਤੋਂ, ਓਐਸਡੀ ਮੰਤਰੀ ਭਗਵੰਤ ਮਾਨ ਦੇ।
ਜੀ।
ਉਹਨਾਂ ਕੋਲ ਕੋਈ ਵਿਕਲਪ ਨਹੀਂ ਰਹਿ ਗਿਆ ਸੀ। ਉਹਨਾਂ ਸੋਚਿਆ ਵੀ ਕੇਂਦਰ ਦੇ ਵਿੱਚ ਹੈਗੀ ਹੈ ਸੈਂਟਰ ਸਰਕਾਰ ਬੀਜੇਪੀ ਆ, ਇੱਥੇ ਬਣੇ ਨਾ ਬਣੇ ਤੇ 20 ਸਟੇਟਾਂ ਚੋਂ ਰਾਜ ਕਰਦੇ ਨੇ ਤੇ ਬੈਟਰ ਚੱਲ ਜਾਓ ਤੁਸੀਂ। ਉਹਨਾਂ ਨੇ ਵੀ ਜੁਆਇਨ ਕਰ ਲਈ, ਚਾਰ ਬੰਦਿਆਂ ਜੁਆਇਨ ਕੀਤੀ ਹੈ। ਤੇ ਮੈਂ ਇਹ ਵੀ ਕਹਿ ਦਿਆਂ ਵੀ ਕੇਂਦਰ ਨੂੰ ਪੰਜਾਬ ਦੇ ਲੀਡਰਾਂ ਤੇ ਕੋਈ ਵਿਸ਼ਵਾਸ ਨਹੀਂ ਰਿਹਾ। ਉਹ ਪੰਜਾਬ ਦੇ ਸਾਰੇ ਲੀਡਰਾਂ ਨੂੰ ਚੱਲੇ ਹੋਏ ਕਾਰਤੂਸ ਮੰਨਦੇ, ਭਾਵੇਂ sunil jakhar ਹੋਵੇ ਤੇ ਭਾਵੇਂ ਕੈਪਟਨ ਅਮਰਿੰਦਰ ਸਿੰਘ ਹੋਵੇ, ਭਾਵੇਂ ਗੁਰਮੀਤ ਸੋਢੀ ਹੋਵੇ, ਭਾਵੇਂ ਜਿਹੜਾ ਮਰਜ਼ੀ ਹੋਵੇ, ਉਹ ਤੇ ਕਾਂਗਰਸੀ ਨੇ ਬੇਸਿਕਲੀ। ਤੇ ਰਵਨੀਤ ਸਿੰਘ ਬਿੱਟੂ ਕਹਿੰਦਾ ਵੀ ਅੱਜ ਦੀ ਡੇਟ ਵਿੱਚ ਸਾਡਾ ਪਠਾਨਕੋਟ ਏਰੀਆ, ਹੁਸ਼ਿਆਰਪੁਰ ਏਰੀਆ ਤੇ ਅਬੋਹਰ ਏਰੀਆ ਜਿੱਥੇ ਸਾਨੂੰ ਵੋਟਾਂ ਵੱਧ ਮਿਲੀਆਂ ਨੇ, ਉਹਦਾ ਕਾਰਨ ਸੀਗਾ ਪਠਾਨਕੋਟ ਦੇ ਵਿੱਚ ਅਸ਼ਵਨੀ ਕੁਮਾਰ ਜਿਹੜੇ ਭਾਜਪਾ ਦੇ ਐਮਐਲਏ ਨੇ, ਚੱਬੇਵਾਲ ਤੋਂ ਜਿਹੜੇ ਉਹਨਾਂ ਦੇ ਚੱਬੇਵਾਲ ਸਾਹਿਬ ਦੇ ਬੇਟੇ ਨੇ ਡਾਕਟਰ ਚੱਬੇਵਾਲ, ਫਿਰ ਜਿਹੜੇ ਅਬੋਹਰ ਦੇ ਵਿੱਚ ਉਹ ਇਲਾਕਾ sunil jakhar ਦਾ। ਤੇ ਬਾਕੀ ਜਿਸ ਤਰੀਕੇ ਨਾਲ ਸਾਨੂੰ ਸਹਿਯੋਗ ਮਿਲ ਰਿਹਾ ਵਾ, ਆਉਣ ਵਾਲੇ ਸਮੇਂ 'ਚ ਸਰਕਾਰ ਬਣਾਵਾਂਗੇ ਤੇ ਪੰਜਾਬ ਨੂੰ ਖੁਸ਼ਹਾਲ ਬਣਾਵਾਂਗੇ ਅਸੀਂ। ਇਹ ਗੱਲਾਂ ਸਾਰੇ ਹੀ ਕਰਦੇ ਤੇ ਖੁਸ਼ਹਾਲ ਪੰਜਾਬ ਹੋਇਆ ਨਹੀਂ ਅਜੇ ਤੱਕ।
ਜੀ।
ਇਸ ਕਰਕੇ ਚਾਰ ਲੀਡਰਾਂ ਦੇ ਸ਼ਾਮਲ ਹੋਣ ਦੇ ਨਾਲ ਮੈਂ ਮਹਿਸੂਸ ਕਰਦਾ ਵੀ ਕੋਈ ਬਹੁਤੀ ਪਰਲੋ ਨਹੀਂ ਆ ਜਾਣੀ। ਸਭ ਚੱਲੇ ਕਾਰਤੂਸ ਨੇ, ਕੈਪਟਨ ਅਮਰਿੰਦਰ ਸਿੰਘ ਚੱਲੇ ਕਾਰਤੂਸ ਸ਼ਾਮਲ ਨੇ, ਜੀ।
ਜੀ, ਪਹਿਲਾਂ ਜਿਵੇਂ ਕਾਂਗਰਸੀ ਆਏ ਸੀ ਸੁਨੀਲ ਜਾਖੜ ਬਿੱਟੂ, ਜਿੰਨਾ ਕੁ ਹੁੰਗਾਰਾ ਉਸ ਵੇਲੇ ਪੰਜਾਬ ਬੀਜੇਪੀ ਨੂੰ ਮਿਲਿਆ, ਹੁਣ ਇਹਨਾਂ ਦੇ ਨਾਲ ਵੀ ਉਹਨਾਂ ਕੁ ਹੁੰਗਾਰਾ ਮਿਲੇਗਾ। ਬਾਕੀ ਖੁਸ਼ਹਾਲ ਦੀ ਗੱਲ ਕਰਦੇ ਹਾਂ, ਖੁਸ਼ਹਾਲ ਪੰਜਾਬ ਨਹੀਂ, ਖੁਸ਼ਹਾਲ ਇਹਨਾਂ ਨੇ ਆਪ ਹੋਣਾ ਹੁੰਦਾ। ਦੇਖੋ ਕੀ ਕੁਝ ਹੁੰਦਾ ਉਹਦੇ ਸਮੇਂ ਲੱਗੇ। ਪਰ ਸਾਹਿਬ, 328 ਸਰੂਪਾਂ ਦਾ ਮਾਮਲਾ ਜਿਸ ਨੂੰ ਲੈ ਕੇ ਮੁੱਖ ਮੰਤਰੀ ਨੇ ਬੀਤੇ ਦਿਨੀ 14 ਜਨਵਰੀ ਨੂੰ ਵੱਡਾ ਐਲਾਨ ਕੀਤਾ ਕਿ 169 ਸਰੂਪ ਜਿਹੜੇ ਨੇ ਉਹ ਮਿਲ ਚੁੱਕੇ ਨੇ, ਟਰੇਸ ਹੋ ਚੁੱਕੇ ਨੇ। ਉਸ ਤੋਂ ਬਾਅਦ ਹੁਣ SGPC ਸਕੱਤਰ ਦਾ ਇਹ ਕਹਿਣਾ ਹੈ ਕਿ ਮੁੱਖ ਮੰਤਰੀ ਦਾ ਬਿਆਨ ਝੂਠਾ ਦੇ ਰਹੇ ਨੇ। ਕੀ ਲੱਗਦਾ ਹੈ ਕਿ ਇਹ ਸਾਰਾ ਮਾਮਲਾ ਹੁਣ ਕਿੱਧਰ ਨੂੰ ਜਾ ਰਿਹਾ ਹੈ? ਕੀ ਕੋਈ ਨਵਾਂ ਮੋੜ ਆ ਸਕਦਾ ਹੈ ਇਸ ਦੇ ਵਿੱਚ?
ਜਿਹੜੇ ਉਹ ਡੇਰੇ ਦੇ ਵਿੱਚ ਬੰਗੇ ਲਾਗੇ ਗਏ ਨੇ ਧੰਨ ਧੰਨ ਸ੍ਰੀ ਨਾਭ ਕਮਲ ਸਾਹਿਬ ਮਹਾਰਾਜ ਦੇ, ਉਹਦੇ ਵਿੱਚ ਦੋ ਨੇ, ਨਾਲ ਹੀ ਡੇਰਾ ਤੇ ਨਾਲ ਹੀ ਸਮਾਧਾਂ, ਜਿੱਥੇ ਉਹਨੂੰ ਕਹਿੰਦੇ ਜੀ ਅੰਗੀਠਾ ਸਾਹਿਬ। ਅੰਗੀਠਾ ਮਤਲਬ ਜਿੱਥੇ ਸੰਸਕਾਰ ਕੀਤਾ ਵਾ, ਉਹ ਸਮਾਧੀ ਹੁੰਦੀ ਹੈ, ਸਮਾਧ ਟਾਈਪ ਬਣਿਆ ਹੁੰਦਾ। ਤੇ ਸਾਡੀ ਜਿਹੜੀ ਮਰਿਆਦਾ ਕਹਿੰਦੀ ਹੈ, ਮਰਿਆਦਾ ਕਹਿੰਦੀ ਹੈ ਵੀ ਜਠੇਰਿਆਂ ਦੀ ਥਾਵਾਂ ਤੇ ਜਿੱਥੇ ਸਮਾਧਾਂ ਦੇ ਜਿੱਥੇ ਅੰਗੀਠੇ ਬਣੇ ਹੋਏ ਉੱਥੇ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ। ਲੇਕਿਨ ਉੱਥੇ ਨਾਲ ਇਹਨਾਂ ਹੋਰ ਬਿਲਡਿੰਗ ਛੋਟੀ ਮੋਟੀ ਬਣਾ ਕੇ ਉੱਥੇ ਪ੍ਰਕਾਸ਼ ਕੀਤੇ ਨੇ। ਰਸੋਖਾਨਾ ਜਿਹਨੂੰ ਸੁੱਖ ਆਸਨ ਸਾਹਿਬ ਕਹਿੰਦੇ ਆ, ਰਸੋਈ ਖਾਨੇ ਰਸੋਖਾਨਾ।
ਜੀ।
ਹੁਣ ਉਹ ਕਹਿੰਦੇ ਆ ਵੀ 169 ਸਰੂਪ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਕਹਿਤਾ, ਪਰ 30 ਦੇ ਇਹਨਾਂ ਦੇ ਕੋਲੇ ਸਿਰਫ ਰਿਕਾਰਡ ਹੈ, ਬਾਕੀ ਰਿਕਾਰਡ ਕੋਈ ਨਹੀਂ ਹੈਗਾ। ਸਾਡੇ ਕੋਲੇ ਰਿਕਾਰਡ ਸਾਰਾ ਮੌਜੂਦ ਆ। ਜੇ ਭਾਈ ਮੌਜੂਦ ਆ ਤੁਹਾਡੇ ਕੋਲ, ਤਿੰਨ ਵਾਰੀ ਸਿੱਟ ਵੇਲੇ ਤੁਸੀਂ ਵਿਖਾਇਆ ਕੋਈ, ਤੁਹਾਡੇ ਕੋਲ ਰਿਕਾਰਡ ਮੰਗਦੇ ਰਹੇ, ਤੁਸੀਂ ਵਿਖਾਇਆ ਕੋਈ ਨਹੀਂ। ਫਿਰ ਕਹਿੰਦੇ ਜੀ ਇਹ 1978 ਤੋਂ ਲੈ ਕੇ 98 ਵਾਲੇ ਸਰੂਪ ਆ, ਜਿਹੜੇ 1978 ਦੇ ਜਾਂ 80 ਦੇ ਸਰੂਪ ਆ, ਉਹ ਤੋਂ ਵੈਸੇ ਇੰਨੇ ਕੁ ਬਿਰਧ ਹੋ ਗਏ, ਉਹ ਤੋਂ ਕਾਬਲ ਹੀ ਨਹੀਂ ਹੈਗੇ, ਉਹਦਾ ਤਾਂ ਤੁਸੀਂ ਆਪਣਾ ਜਿਹੜਾ ਸੀ ਅਖੰਡ ਪਾਠ ਕਰ ਸਕਦੇ। ਫਿਰ ਕਹਿੰਦੇ 49 ਅਖੰਡ ਪਾਠ ਲਗਾਤਾਰ ਲੜੀਵਾਰ ਚੱਲਦੇ ਆ। ਗੁਰੂ ਸਾਹਿਬ ਨੇ ਲੜੀਵਾਰ ਅਖੰਡ ਪਾਠ ਕਰਨ ਦੀ ਗੱਲ ਨਹੀਂ ਸੀ ਕੀਤੀ। ਉਹਨਾਂ ਕਿਹਾ ਸੀ ਗੁਰਬਾਣੀ ਨੂੰ ਪੜ੍ਹੋ ਤੇ ਗੁਰਬਾਣੀ ਨੂੰ ਸਮਝੋ, ਗੁਰਬਾਣੀ ਕੀ ਕਹਿੰਦੀ ਹੈ।
ਜੀ।
ਤੇ ਗਿਆ ਇੱਕ ਵਾਰੀ ਅਖੰਡ ਪਾਠ ਰੱਖੇ ਨੇ 101 ਕੋਤਰੀ ਚੱਲ ਰਹੀ ਹੈ ਜੀ, ਮੂੰਹ ਬੱਧਾ ਵਾ ਪਾਠੀ ਨੇ, ਮੂੰਹ ਬੰਨ੍ਹ ਕੇ ਤੇ ਉਹ ਮੂੰਹ ਦੀ ਪਾਠ ਕਰੀ ਜਾਂਦਾ ਵਾ, ਮੂੰਹ ਬੋਲਦਾ ਨਹੀਂ ਕੁਝ ਵੀ। ਜੇ ਬੋਲਦਾ ਨਹੀਂ, ਮੂੰਹ 'ਚ ਪਾਠ ਕਰਦਾ ਤੇ ਬਾਕੀ ਕੀ ਰਹਿ ਗਿਆ? ਅਸੀਂ ਤੇ ਗੁਰਬਾਣੀ ਗੁਰੂ ਸਾਹਿਬ ਨੇ ਸਾਨੂੰ ਇਸ ਕਰਕੇ ਦਿੱਤੀ ਸੀ ਵੀ ਗੁਰਬਾਣੀ ਦਾ ਪ੍ਰਚਾਰ ਤੇ ਉਹਦੇ ਅਰਥ ਕਰਕੇ ਲੋਕਾਂ ਨੂੰ ਇਹਦੇ ਨਾਲ ਜੋੜੋ। ਇਹ ਨਹੀਂ ਗਿਣਤੀਆਂ ਕਰ ਲਓ ਪੈਂਦੇ ਅਖੰਡ ਪਾਠ ਅਸੀਂ ਕਰ ਦਿੱਤੇ ਇੱਥੇ, ਲੇਕਿਨ ਅਸੀਂ ਕਹਿੰਦੇ ਲੋਕਾਂ ਦੀਆਂ ਭਾਵਨਾਵਾਂ। ਉਹ ਮੈਨੇਜਮੈਂਟ ਇਹ ਗੱਲ ਕਹਿੰਦੀ ਆ ਵੀ 169 ਸਰੂਪਾਂ ਦਾ 328 ਸਰੂਪਾਂ ਦਾ ਕੋਈ ਲੈਣਾ ਦੇਣਾ ਨਹੀਂ।
ਜੀ।
ਸ਼੍ਰੋਮਣੀ ਕਮੇਟੀ ਦਾ ਸਕੱਤਰ, ਮੁੱਖ ਸਕੱਤਰ ਜਿਹੜਾ ਵਾ ਹੈਗਾ ਵਾ ਕੁਲਵੰਤ ਸਿੰਘ ਮੰਨਣ ਨੂੰ ਵੀ ਕਹਿੰਦਾ ਜੀ ਮੁੱਖ ਮੰਤਰੀ ਨੇ ਝੂਠ ਬੋਲਿਆ, ਉਹ ਸਬੂਤ ਸਰੂਪਾਂ ਦਾ ਕੋਈ ਗੱਲਬਾਤ ਨਹੀਂ ਹੈਗੀ ਇਹੋ।
ਮੁੱਖ ਮੰਤਰੀ ਨੇ ਨਹੀਂ ਗੱਲ ਕਹੀ ਵੀ ਇਹ 328 ਸਰੂਪ ਦਾ ਹਿੱਸਾ ਵਾ। ਉਹਨਾਂ ਨੇ ਇੰਨੀ ਗੱਲ ਕਹੀ ਆ ਵੀ ਸਿੱਟ ਦੇ ਮੁਤਾਬਕ ਇੰਨੇ ਸਰੂਪਾਂ ਦਾ ਉੱਥੇ ਕੋਈ ਰਿਕਾਰਡ ਮੌਜੂਦ ਨਹੀਂ। ਇੱਕ ਮੈਨੇਜਮੈਂਟ ਕਮੇਟੀ ਹੈ ਜੀ, ਜਦੋਂ ਸਰੂਪ ਲੈਣ ਵਾਸਤੇ ਬੰਦੇ ਨੂੰ ਭੇਜਦੇ ਆ, ਕਮੇਟੀ ਨੂੰ ਬੰਦਿਆਂ ਨੂੰ ਭੇਜਦੇ, ਉਹਨਾਂ ਦੀ ਜਿਹੜੀ ਮਾਇਆ ਭੇਟ ਕਰਨੀ ਹੁੰਦੀ, ਉਹਨਾਂ ਦਾ ਖਰਚਾ ਪੈਂਦਾ, ਉਹ ਤੇ ਰਿਕਾਰਡ ਨੂੰ ਮਜਬੂਰ ਹੁੰਦਾ ਨਾ ਵੀ ਆਹ ਵੇਖੋ ਖਰਚਾ ਪਿਆ ਤੇ ਇਹ ਇੰਨੇ ਦੀ ਰਸੀਦ, ਆਹ ਰਸੀਦ ਸਾਡੇ ਕੋਲ ਹੈਗੀ ਹੈ, ਤੁਸੀਂ ਵਿਖਾਈ ਨਹੀਂ। ਮੈਨੇਜਮੈਂਟ ਨੇ ਕਹਿਤਾ ਉਹਨਾਂ ਨੇ ਵੀ ਇੰਨੇ ਸਰੂਪ ਜਿਹੜੇ ਦਾ ਕੋਈ ਰਿਕਾਰਡ ਨਹੀਂ ਹੈਗਾ। ਹੁਣ ਸਿਰਫ ਲੋਕਾਂ ਦੀਆਂ ਭਾਵਨਾ ਨੂੰ ਭੜਕਾ ਕੇ ਉਹ ਮੈਨੇਜਮੈਂਟ ਜਿਹੜੀ ਆ ਸਿਰਫ ਉੱਥੇ ਆਪਣਾ ਫਾਇਦਾ ਲੈਣਾ ਚਾਹੁੰਦੀ ਵੀ ਸਾਨੂੰ ਗਾਂਹ ਕੋਈ ਪੁੱਛ ਪੜਤਾਲ ਕਿਸੇ ਪ੍ਰਕਾਰ ਦੀ ਨਾ ਹੋਵੇ। ਹੁਣ ਕਈ ਲੋਕਾਂ ਨੇ ਤੇ ਮਾਫੀ ਮੰਗਾਤੀ, ਲੀਡ ਲਾਤੀ ਵੀ ਮੁੱਖ ਮੰਤਰੀ ਮਾਫੀ ਮੰਗ ਲਈ। ਮੁੱਖ ਮੰਤਰੀ ਮਾਫੀ ਕਿਤੇ ਨਹੀਂ ਮੰਗੀ। ਮੁੱਖ ਮੰਤਰੀ ਨੇ ਬਾਰੇ ਟਿੱਪਣੀ ਵੀ ਉਹਨੇ ਟਿੱਪਣੀ ਕੀਤੀ ਨਹੀਂ। ਉਹਨੇ ਕਿਹਾ ਜੀ ਆਹ ਮੇਰੇ ਕੋਲ ਪਰਚੀ ਆਈ ਆ ਵੀ ਕਹਿੰਦੇ 169 ਸਰੂਪ ਮਿਲ ਗਏ, ਇਹਦੇ ਬਾਰੇ ਤਾਂ ਕੁਝ ਕਿਹਾ ਹੀ ਨਹੀਂ ਉਹਨੇ।
ਜੀ।
ਤੁਹਾਨੂੰ ਪਤਾ ਹੋਏਗਾ ਜਿਹੜੇ ਭਗਤ ਰਵਿਦਾਸ ਜੀ ਨੇ, ਉਹਦੇ ਪੈਰੋਕਾਰ ਜਿਹੜੇ ਦੁਆਬੇ 'ਚ ਬਹੁਤ ਜ਼ਿਆਦੇ ਨੇ, ਉਹਦੇ ਉੱਤੇ ਹਮੇਸ਼ਾ ਸਿਆਸਤ ਹੋਈ ਹੈ। ਸਿਆਸਤ ਕੀ ਹੋਈ ਹੈ ਵੀ ਭਗਤ ਜੀ ਬਾਰੇ ਕਿਹਾ ਜਾਂਦਾ ਵੀ ਉਹ ਖੁਰਾਲਗੜ੍ਹ ਆਏ ਸੀਗੇ। ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਜਦੋਂ ਸਿੱਖ ਜਾਂ ਕੋਈ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮੱਥਾ ਟੇਕਦਾ ਤੇ ਉਹਨੂੰ ਗੁਰੂ ਰੂਪ 'ਚ ਮਿਲਦਾ, ਤੇ ਭਗਤ ਰਵਿਦਾਸ ਵੀ ਗੁਰੂ ਰੂਪ 'ਚ ਮੱਥਾ ਟੇਕਦੇ ਨੇ, ਜਿਨ੍ਹਾਂ ਦੇ ਉਹਦੇ ਸ਼ਲੋਕ ਨੇ 40-42। ਜਸਬੀਰ ਸਿੰਘ ਸਾਬਰ ਹੁੰਦੇ ਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਪ੍ਰੋਫੈਸਰ, ਉਹਨਾਂ ਨੇ ਕੀ ਕੀਤਾ ਵੀ ਉਹ ਵੀ ਰਵਿਦਾਸੀ ਸੀਗੀ ਤੇ ਉਹਨਾਂ ਨੇ ਕੀ ਕੀਤਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਉਹ 42 ਸਰੂਪ ਲੈ ਕੇ ਵੱਖਰੇ ਕਰਤੇ, ਕਿਤਾਬ ਛਾਪੀ। ਉਹ ਕਿਤਾਬ ਛਾਪਣ ਤੋਂ ਬਾਅਦ ਜਿਹੜੇ ਉਹਨਾਂ ਦੇ ਪੈਰੋਕਾਰ ਸੀ ਉਹਨਾਂ ਨੂੰ ਗ੍ਰੰਥ ਬਣਾ ਲਿਆ ਵੀ ਸਾਡਾ ਅੰਮ੍ਰਿਤ ਗ੍ਰੰਥ ਹੈ, ਤੇ ਇਹਨਾਂ ਨੇ ਕਈ ਗੁਰਦੁਆਰਿਆਂ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੁਕਾਤੇ ਵੀ ਸਾਡੇ ਇਸ ਡੇਰੇ 'ਚ ਸਰੂਪ ਨਹੀਂ ਰਹਿਣਗੇ, ਅਸੀਂ ਆਪਣੇ ਅੰਮ੍ਰਿਤ ਗ੍ਰੰਥ ਦਾ ਜਿਹੜਾ ਪ੍ਰਕਾਸ਼ ਕਰਾਂਗੇ। ਕਰ ਲਓ ਭਾਈ, ਤੁਹਾਨੂੰ ਮਨਾ ਥੋੜ੍ਹੀ ਕਰਨਾ। ਹੁਣ ਇਹ ਜਿਹੜਾ ਸ੍ਰੀ ਨਾਭ ਕਮਲ ਮਹਾਰਾਜ ਸਾਹਿਬ ਨੇ, ਉਹ ਕਹਿੰਦੇ ਇਹਨਾਂ 10 ਡੇਰੇ ਹੋਰ ਨੇ ਇੱਥੇ ਇਸ ਇਲਾਕੇ ਦੇ ਵਿੱਚ, ਜਿੱਥੇ ਸਰੂਪ ਜਿਹੜੇ ਉਹ ਹੈਗੇ ਨੇ, ਉੱਥੇ ਅਖੰਡ ਪਾਠ ਹੁੰਦੇ ਨੇ। 49 ਕਿ 69 ਅਖੰਡ ਪਾਠ ਐਟ ਏ ਟਾਈਮ ਇੱਥੇ ਹੁੰਦੇ ਨੇ। ਤੇ ਮੁੱਖ ਮੰਤਰੀ ਸਾਹਿਬ ਨੇ ਇਹਨੂੰ ਕਵਰ ਕਰਨ ਵਾਸਤੇ ਇੱਕ ਨਵਾਂ ਹੋਰ ਇੱਕ ਪ੍ਰੋਗਰਾਮ ਸ਼ੁਰੂ ਕਰਤਾ। ਉਹਨਾਂ ਨੇ ਕੀਤਾ ਭਗਤ ਰਵਿਦਾਸ ਜੀ ਦਾ 650ਵਾਂ ਪ੍ਰਕਾਸ਼ ਪੁਰਬ ਫਰਵਰੀ ਦੇ ਵਿੱਚ ਵੱਡੇ ਪੱਧਰ ਤੇ ਮਨਾਇਆ ਜਾਏਗਾ। ਤੇ ਮੈਂ ਇਹ ਵੀ ਦੱਸ ਦਿਆਂ, ਫਰਵਰੀ 2027 ਚ ਆਉਣਾ ਸੀ, ਉਦੋਂ ਮਨਾਇਆ ਜਾਏਗਾ।
ਜੀ।
ਉਹ ਉਸ ਤੋਂ ਉਦੋਂ ਮਨਾਇਆ ਜਾਂਦਾ ਕਿ ਨਹੀਂ ਮਨਾਇਆ ਜਾਂਦਾ ਕਿ ਉਦੋਂ ਵੋਟਾਂ ਪੈ ਜਾਣੀਆਂ ਵਾ, ਰਿਜ਼ਲਟ ਵੀ ਮੈਂ ਕਿਹਾ ਫਰਵਰੀ ਚ, ਉਹਦੇ ਫਰਵਰੀ ਚ ਵੋਟਾਂ ਪੈਣੀਆਂ, ਉਦੋਂ ਕੀ ਹੁੰਦਾ ਇਹ ਨਹੀਂ ਪਤਾ ਸਾਨੂੰ।
ਇਹ ਹੁਸ਼ਿਆਰਪੁਰ ਦੇ ਵਿੱਚ ਖੁਰਾਲਗੜ੍ਹ ਹੁਣ ਇਹ ਕਰਨਗੇ ਵੀ ਉੱਥੇ ਭਗਤ ਜੀ ਦੇ ਨਾਂ ਦੇ ਉੱਤੇ ਜਿਹੜੀ ਉਹ ਸਾਲਾਨਾ ਸਮਾਗਮ ਸ਼ੁਰੂ ਕਰ ਦੇਣਗੇ ਜੀ। ਤੁਹਾਨੂੰ ਪਤਾ ਹੋਏਗਾ ਵੀ 2000 ਜਿਹੜੇ ਕੈਪਟਨ ਅਮਰਿੰਦਰ ਸਿੰਘ ਸੀਗੇ, ਉਹਨਾਂ ਤੋਂ ਪਹਿਲਾਂ ਅਕਾਲੀ ਦਲ ਨੇ ਸ਼ੁਰੂ ਕੀਤਾ ਸੀ ਵੀ ਭਗਤ ਜੀ ਦਾ ਅਸੀਂ ਜਿਹੜਾ ਵਾ ਇਹ ਮਨਾਵਾਂਗੇ ਦਿਹਾੜਾ। ਲੇਕਿਨ 2016 ਦੀਆਂ ਜਿਹੜੀਆਂ ਸੀ ਇਹਨਾਂ ਦੀ ਕਰਨ ਵਾਸਤੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ ਉੱਥੇ, ਤੇ 34 ਦੀਆਂ 34 ਸੀਟਾਂ ਜਿਹੜੀਆਂ ਐਸਸੀ ਦੀਆਂ ਸੀ ਉਹ ਆਮ ਆਦਮੀ ਪਾਰਟੀ ਜਿੱਤ ਗਈ ਸੀ।
ਜੀ।
ਇੱਥੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਜਿਹੜਾ 350 ਸ਼ਹੀਦੀ ਪੁਰਬ ਮਨਾਇਆ ਵਾ, ਉਹ ਦੇਸ਼ ਦੇ ਵੱਖ ਵੱਖ ਹਿੱਸੇ ਮਨਾਇਆ ਗਿਆ ਵਾ। ਉਦੋਂ ਬਾਅਦ ਹੁਣ ਸਰਕਾਰ ਨੇ ਇਹ ਅਨਾਉਂਸ ਕੀਤਾ ਵੀ ਅਸੀਂ ਉਹ ਮਨਾਵਾਂਗੇ। ਤੇ ਤੁਹਾਨੂੰ ਪਤਾ ਹੋਏਗਾ ਸ਼੍ਰੋਮਣੀ ਅਕਾਲੀ ਦਲ ਭਾਜਪਾ ਸਰਕਾਰ ਦੇ ਸਮੇਂ ਜਿਹੜੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਖੁਲਾਰਗੜ੍ਹ ਵਿਖੇ ਗੁਰੂ ਰਵਿਦਾਸ ਜੀ ਦੀ ਯਾਦਗਾਰ ਬਣਾਉਣ ਦਾ ਐਲਾਨ ਕੀਤਾ ਸੀਗਾ, ਉਹਨਾਂ ਐਲਾਨ ਕੀਤਾ ਸੀਗਾ ਤੇ ਕੈਪਟਨ ਅਮਰਿੰਦਰ ਸਿੰਘ ਨੇ ਮਨਾਰੇ ਬੇਗਮਪੁਰਾ ਬਣਾਉਣ ਦਾ ਐਲਾਨ ਕੀਤਾ ਸੀਗਾ, ਲੇਕਿਨ ਦੋਵਾਂ ਨੇ ਕੋਈ ਨਹੀਂ ਕੀਤਾ। ਲੇਕਿਨ ਇਹਦੇ ਵਿੱਚ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣਦੇ 111 ਦਿਨਾਂ ਦੇ, ਉਦੋਂ ਉਹਨੂੰ ਕੰਪਲੀਟ ਕਰ ਦਿੱਤਾ ਜਾਂਦਾ ਵਾ, ਉਹ ਮਨਾਰੇ ਜਿਹੜੀ ਬਣਾ ਦਿੱਤੀ ਜਾਂਦੀ ਹੈ। ਹੁਣ ਇਹਦੇ ਤੇ ਨਵੀਂ ਸਿਆਸਤ ਸ਼ੁਰੂ ਹੋ ਗਈ। ਅਸੀਂ ਵੇਖੋ ਜੀ ਭਗਤ ਰਵਿਦਾਸ ਜੀ ਦਾ ਜਿਹੜਾ ਇੱਥੇ ਮਨਾ ਰਹੇ ਆ ਖੁਰਾਲਗੜ੍ਹ ਵਿਖੇ 650 ਸਾਲਾ, ਇਸ ਕਰਕੇ ਸਿਆਸਤ ਉੱਥੇ ਵੀ ਆਰੰਭ ਹੋ ਗਈ ਹੈ। ਇਹ ਸਿਰਫ ਜਿਹੜੀ ਉਹ 169 ਸਰੂਪਾਂ ਦਾ ਮਾਮਲਾ ਉਹਨੂੰ ਕਵਰ ਅਪ ਕਰਨ ਵਾਸਤੇ ਜਿਹੜਾ ਸੀ ਇਹ ਨਵਾਂ ਸ਼ੋਸ਼ਣ ਕੀਤਾ ਗਿਆ ਜੀ। ਜੀ
ਜੀ, DIG Harcharan Singh Bhullar ਇੱਕ ਵਾਰ ਫਿਰ ਅਦਾਲਤ ਪਹੁੰਚੇ ਨੇ, ਕਿਹੜੀ ਅਰਜ਼ੀ ਹੁਣ ਦਾਇਰ ਕਰ ਦਿੱਤੀ ਹੈ, ਕੀ ਕਰਨ ਦੀ ਮੰਗ ਕਰ ਰਹੇ ਨੇ? ਤੇ ਨਾਲ ਹੀ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ CBI ਨੂੰ ਕਹਿੰਦੇ ਨੋਟਿਸ ਵੀ ਜਾਰੀ ਕਰ ਦਿੱਤਾ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ।
ਵੇਖੋ, ਉਹਨਾਂ ਨੇ ਜ਼ਮਾਨਤ ਅਰਜ਼ੀ ਤਾਂ ਆਪਣੀ ਪਾਈ ਪਾਈ ਹੈ ਵੀ ਮੇਰੀ ਜ਼ਮਾਨਤ ਜਿਹੜੀ ਆ ਉਹਦੀ ਪਾਈ ਜਾਵੇ, ਤੇ ਉਹਦੀ 9 ਫਰਵਰੀ ਪਾ ਦਿੱਤੀ ਆ। ਹਾਈ ਕੋਰਟ ਨੇ CBI ਨੂੰ ਬਕਾਇਦਾ ਤੌਰ ਤੇ ਜਿਹੜਾ ਵਾ ਉਹ ਨੋਟਿਸ ਜਾਰੀ ਕਰ ਦਿੱਤਾ ਵਾ ਕਿ ਪੂਰਾ ਰਿਕਾਰਡ ਪੇਸ਼ ਕੀਤਾ ਜਾਵੇ ਅਦਾਲਤ ਦੇ ਵਿੱਚ।
ਜੀ।
ਹੁਣ ਉਹ 9 ਤਰੀਕ ਨੂੰ CBI ਪੇਸ਼ ਹੋਏਗੀ ਤੇ 9 ਤਰੀਕ ਨੂੰ ਉਹਨਾਂ ਦੀ ਜ਼ਮਾਨਤ ਤੇ ਅਗਲੀ ਚਰਚਾ ਚੱਲੇਗੀ। ਤੇ ਭੁੱਲਰ ਸਾਹਿਬ ਦੇ ਨਾਲ ਉਹਨਾਂ ਨੇ ਆਪਣੇ ਜਿਹੜੇ ਸੀ ਇੱਕ ਹੋਰ ਨਾਲ ਪਟੀਸ਼ਨ ਪਾਈ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਹੈ ਵੀ ਉਹਨਾਂ ਦੇ 10 ਬੈਂਕ ਖਾਤੇ ਜਿਹੜੇ ਉਹਨਾਂ ਦੇ ਫਾਦਰ ਤੇ ਉਹਨਾਂ ਦੀ ਬੇਟੀ ਦੇ ਨਾਂ ਤੇ ਨੇ, ਉਹ ਫ੍ਰੀਜ਼ ਕੀਤੇ, ਉਹਨਾਂ ਨੂੰ ਡੀ ਫ੍ਰੀਜ਼ ਕੀਤਾ ਜਾਵੇ। ਇਹ ਵੀ ਉਹਨਾਂ ਨੇ ਇੱਕ ਐਪਲੀਕੇਸ਼ਨ ਪਾਈ ਹੈ। ਇਹਦੇ ਉੱਤੇ ਤੇ ਕੋਈ ਜਾਣਕਾਰੀ ਮਿਲੀ ਨਹੀਂ ਵੀ ਉਹਨਾਂ ਕੀ ਕੀਤਾ। ਉਹ ਵੀ ਮੇਰੇ ਖਿਆਲ 9 ਤਰੀਕ ਨੂੰ ਫੈਸਲਾ ਹੋਏਗਾ, ਕਿਉਂਕਿ 9 ਤਰੀਕ ਨੂੰ CBI ਆਏਗੀ ਤੇ ਜੇ ਉਹਨੇ ਕਹਿਤਾ ਸਾਨੂੰ ਕੋਈ ਇਤਰਾਜ਼ ਨਹੀਂਗਾ, ਕਿ ਭੁੱਲਰ ਨਾਲ ਜਿਹੜੇ ਉਹਦੀ ਬੇਟੀ ਦਾ ਤੇ ਉਹਨਾਂ ਦੇ ਫਾਦਰ ਦੇ ਖਾਤੇ ਦਾ ਕੋਈ ਸੰਬੰਧ ਹੋਣਾ ਵੀ ਨਹੀਂ ਚਾਹੀਦਾ, ਜੇ ਹੈਗਾ ਵੀ ਹੈ ਤਾਂ ਦੱਸਿਆ ਜਾਵੇ ਕੀ ਹੈਗਾ। ਹੁਣ ਇਹ CBI 9 ਤਰੀਕ ਨੂੰ ਦੱਸੇਗੀ ਆ ਕੇ, ਤੇ ਭੁੱਲਰ ਸਾਹਿਬ ਨੂੰ ਜ਼ਮਾਨਤ ਮਿਲਦੀ ਜੇ ਨਹੀਂ ਮਿਲਦੀ, ਤੇ ਜ਼ਮਾਨਤ ਮਿਲਣ ਦੇ ਚਾਂਸ ਬਹੁਤ ਘੱਟ ਨੇ।
ਜੀ।
ਕਿ ਅੱਗੇ ਵੀ ਜ਼ਮਾਨਤ ਲੈਣ ਵਾਸਤੇ ਕਿਸੇ ਹੋਰ ਬਣਾ ਦੇ ਉੱਤੇ ਇਹ ਸੁਪਰੀਮ ਕੋਰਟ ਜਾ ਆਏ ਹਨ, ਸੁਪਰੀਮ ਕੋਰਟ ਤੱਕ ਇਹਨੂੰ ਰਾਹਤ ਨਹੀਂ ਮਿਲੀ ਤੇ ਰਾਹਤ ਮਿਲਣ ਦੇ ਹੁਣ ਵੀ ਕੋਈ ਅਸਾਰ ਨਜ਼ਰ ਨਹੀਂ ਆਉਂਦੇ ਜੀ।
ਜੀ, ਦੇਖਦੇ ਹਾਂ 9 ਫਰਵਰੀ ਨੂੰ ਕੀ ਹੁੰਦਾ ਹੈ। ਮੈਂ ਇੱਕ ਵਾਰ ਫਿਰ ਤੋਂ ਪੰਜਾਬ ਭਾਜਪਾ ਤੇ ਆਉਂਗੀ। ਪੰਜਾਬ ਭਾਜਪਾ ਨੇ ਜਿੱਥੇ ਅੱਜ ਚਾਰ ਪ੍ਰਮੁੱਖ ਆਗੂਆਂ ਦੀ ਸ਼ਮੂਲੀਅਤ ਕਰਵਾਈ ਹੈ, ਉੱਧਰ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦਾ ਘਿਰਾਓ ਵੀ ਕੀਤਾ ਹੈ। ਕੀ ਹੋ ਗਿਆ ਕਿ ਪੰਜਾਬ ਭਾਜਪਾ ਦੇ ਆਗੂਆਂ ਨੂੰ ਸੜਕ ਤੇ ਬੈਠਣਾ ਪੈ ਗਿਆ, ਮਾਨ ਦੇ ਘਰ ਦੇ ਬਾਹਰ ਬੈਠ ਕੇ ਪ੍ਰਦਰਸ਼ਨ ਕਰ ਰਹੇ ਨੇ?
ਪੰਜਾਬ ਦੀਆਂ ਜੋ ਹਾਲਾਤ ਨੇ ਗੈਂਗਸਟਰਾਂ ਦੇ ਨੇ, ਪੰਜਾਬ ਦੇ ਵਿੱਚ ਜੋ ਇਸ ਵੇਲੇ ਕਰਜ਼ਾ ਲਿਆ ਜਾ, ਜੋ ਪੰਜਾਬ ਦੀ ਹਾਲਤ, ਉਹਨੂੰ ਵੇਖ ਕੇ ਜਿਹੜਾ ਸੀ ਭਾਜਪਾ ਨੇ ਅਨਾਉਂਸ ਕੀਤਾ ਸੀ ਵੀ ਅਸੀਂ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਾਂਗੇ।
ਜੀ।
ਇਹ ਜਦੋਂ ਘਿਰਾਓ ਕਰਨ ਵਾਸਤੇ ਉੱਥੇ ਗਏ ਆ, ਜੇ ਤੇ ਕਿਤੇ ਕੋਈ ਹੋਰ ਪਾਰਟੀ ਹੁੰਦੀ ਤੇ ਇਹਨਾਂ ਚੰਡੀਗੜ੍ਹ ਤੋਂ ਮੋਹਾਲੀ ਦਾ ਬਾਰਡਰ ਨਹੀਂ ਟੱਪਣ ਦੇਣਾ, ਲੇਕਿਨ ਹੁਣ ਭਾਜਪਾ ਸੀ ਤੇ ਭਾਜਪਾ ਦੇ ਵਿੱਚ ਹੀ ਰਾਜ ਹੈ, ਭਾਜਪਾ ਦਾ ਹੀ ਰਾਜ ਆ ਉੱਥੇ ਚੰਡੀਗੜ੍ਹ ਦੇ ਵਿੱਚ। ਇਹ ਉੱਥੇ ਘਿਰਾਓ ਕਰਨ ਵਾਸਤੇ ਗਏ ਆ, ਲੇਕਿਨ ਉਹਨਾਂ ਸਾਰਿਆਂ ਨੂੰ ਪੁਲਿਸ ਗ੍ਰਿਫਤਾਰ ਕਰਕੇ ਜਿਹੜੀ ਬਕਾਇਦਾ ਤੌਰ ਤੇ 3 ਨੰਬਰ ਸੈਕਟਰ ਦੇ ਥਾਣੇ 'ਚ ਲੈ ਗਈ ਤੇ ਸ਼ਾਮਾਂ ਨੂੰ ਛੱਡ ਦਿੱਤਾ ਜਾਵੇ, ਉਹਨਾਂ ਬਿਠਾ ਕੇ ਕਰਨਾ ਵੀ ਉਹਨਾਂ ਨੇ ਕੀ ਆ।
ਜੀ।
ਲੇਕਿਨ ਇਹ ਇੱਕ ਕਹਿ ਸਕਦੇ ਆਪਾਂ ਵੀ ਸਿੰਬੋਲਿਕ ਸੀਗਾ ਵੀ ਜਿਹੜੀ ਇਹਨਾਂ ਨੇ ਕਿਹਾ ਸੀ ਅਸੀਂ ਆ ਕੇ ਉੱਥੇ ਪ੍ਰੋਟੈਸਟ ਕਰਾਂਗੇ, ਕਰਨਾ ਵੀ ਚਾਹੀਦਾ। ਵਿਰੋਧੀ ਧਿਰ ਦਾ ਤਾਂ ਕੰਮ ਹੀ ਹੁੰਦਾ ਪ੍ਰੋਟੈਸਟ ਕਰਨਾ, ਬਾਕੀ ਤੇ ਕੋਈ ਗੱਲ ਰਹਿ ਨਹੀਂ ਜਾਂਦੀ। ਵਿਰੋਧੀ ਧਿਰ ਪ੍ਰੋਟੈਸਟ ਕਰੇਗਾ ਤੇ ਬਾਕੀ ਕੀ ਰਹਿੰਦਾ, ਉਹਨਾਂ ਦੀ ਹੋਂਦ ਦਾ ਪ੍ਰਗਟਾਵਾ ਕਿੱਥੋਂ ਹੁੰਦਾ? ਇਸ ਕਰਕੇ ਉੱਥੇ ਪ੍ਰੋਟੈਸਟ ਕਰਨ ਗਏ ਸੀ ਸਾਰੇ ਲੀਡਰ ਜਿਹੜੇ ਸੀਗੇ, ਉਹਨਾਂ ਨੂੰ ਉਹਨਾਂ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕੀ ਕੀਤਾ, ਹਿਰਾਸਤ ਦੇ ਵਿੱਚ ਲਿਆ, ਸ਼ਾਮ ਨੂੰ ਛੱਡ ਦੇਣਗੇ। ਤੇ ਸਰਕਾਰ ਵੀ ਆਪਣੀ ਆ ਤੇ ਪੁਲਿਸ ਵੀ ਆਪਣੀ ਆ, ਇਲਾਕਾ ਵੀ ਆਪਣਾ ਤੇ ਪਾਰਟੀ ਵੀ ਆਪਣੀ ਆ, ਤੇ ਗ੍ਰਿਫਤਾਰ ਕਦੋਂ ਕਰਨਾ ਉਹਨਾਂ ਨੂੰ, ਸ਼ਾਮਾਂ ਨੂੰ ਫਿਰ ਛੱਡ ਦੇਣਗੇ, ਜਾਓ ਘਰ ਨੂੰ ਤੁਸੀਂ ਜੀ।
ਜੀ ਬਿਲਕੁਲ, ਇਹ ਬਹੁਤ ਗੰਭੀਰ ਹਾਲਾਤ ਇਸ ਵੇਲੇ ਪੰਜਾਬ ਦੇ ਬਣੇ ਹੋਏ ਨੇ, ਪੰਜਾਬ ਸਰਕਾਰ ਨੂੰ ਧਿਆਨ ਵੀ ਦੇਣਾ ਚਾਹੀਦਾ ਹੈ। ਦੇਖੋ ਕੀ ਕੁਝ ਕਰਦੇ ਨੇ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ ਜੀ, ਧੰਨਵਾਦ, ਸ਼ੁਕਰੀਆ।